ਅੱਜ ਸਰਦ ਦੀ ਪ੍ਰੈਸ ਕਾਨਫਰੰਸ ਕਿਉਂ ਰੱਖੀ ਗਈ ਕੀ ਕਰਨਾ ਅਸੀਂ ਅੱਜ ਇੱਕ ਬਹੁਤ ਜ਼ਰੂਰੀ ਮੁੱਦਾ ਜਿਹੜਾ ਮੈਂ ਸਰ ਤੁਹਾਡੇ ਸਾਰਿਆਂ ਨਾਲ ਡਿਸਕਸ ਕਰਨਾ ਚਾਹੁੰਦਾ ਹਾਂ ਉਹਦੇ ਨੂੰ ਸਾਰਿਆਂ ਨੂੰ ਮੈਂ ਇਨਵਾਈਟ ਕੀਤਾ ਹੈ ਪੰਜਾਬ ਦੇ ਵਿੱਚ ਇਹ ਸਰਕਾਰ ਬਣਨ ਤੋਂ ਬਾਅਦ ਜਿਹੜੀਆਂ ਪੰਚਾਇਤਾਂ ਬਣੀਆਂ ਨੇ ਜਿਹੜੇ ਸਰਪੰਚ ਬਣੇ ਨੇ ਜਿਹੜੇ ਪੰਚ ਬਣੇ ਨੇ ਉਹਨਾਂ ਚੋਂ 50% ਤੋਂ ਉੱਪਰ ਸਰਪੰਚ ਜਾਂ ਪੰਚ ਨਵੇਂ ਨੇ ਜਿਹੜੇ ਪਹਿਲੀ ਵਾਰ ਬਣੇ ਨੇ ਉਹਨਾਂ ਨੂੰ ਫਿਲਹਾਲ ਕੰਮ ਬਾਰੇ ਉਹਨਾਂ ਨੂੰ ਨਹੀਂ ਪਤਾ ਹੈਗਾ ਜਾਂ ਉਹਨਾਂ ਨੂੰ ਹੋਰ ਬਹੁਤ ਮੁਸ਼ਕਲਾਂ ਆ ਰਹੀਆਂ ਨੇ ਉਹ ਕੰਮ ਨਹੀਂ ਕਰ ਪਾ ਰਹੇ ਪਿੰਡਾਰੇ ਤਾਂ ਸੀ ਇੱਕ ਸਰਪੰਚ ਯੂਨੀਅਨ ਪੰਜਾਬ ਦਾ ਗਠਨ ਕੀਤਾ ਜਿਹਦੇ ਵਿੱਚ ਉਹ ਸਾਰੇ ਸਰਪੰਚਾਂ ਨੂੰ ਪੰਚਾਂ ਨੂੰ ਮੈਂਬਰ ਬਣਾ ਕੇ ਉਹਨਾਂ ਦੇ ਨਾਲ ਜੁੜ ਕੇ ਖੜਾਂਗੇ ਉਹਨਾਂ ਨੂੰ ਸਪੋਰਟ ਕਰਾਂਗੇ ਤਾਂ ਜੋ ਪਿੰਡਾਂ ਦੇ ਕੰਮ ਕਿਉਂਕਿ ਮੈਂ ਅੱਗੇ ਵੀ ਬਹੁਤ ਵੜ ਕੇ ਆਇਆ ਹੈ ਮੇਰਾ ਪਹਿਲ ਹਮੇਸ਼ਾ ਪਿੰਡਾਂ ਦੇ ਕੰਮ ਤੇ ਪਿੰਡੂ ਲੋਕਾਂ ਦੇ ਕੰਮ ਕਰਨ ਦਾ ਹੁੰਦਾ ਹੈ ਉਹ ਮੇਰਾ ਪਹਿਲਾ ਮਕਸਦ ਹੁੰਦਾ ਤਾਂ ਇਹ ਯੂਨੀਅਨ ਉਹਨਾਂ ਦੇ ਨਾਲ ਸਪੋਰਟ ਬਣ ਕੇ ਖੜੇਗੀ ਜਿੱਥੇ ਉਹਨਾਂ ਨੂੰ ਸਾਡੀ ਯੂਨੀਅਨ ਦੀ ਲੋੜ ਪਊਗੀ ਅਸੀਂ ਉਹਨਾਂ ਕੋਲ ਜਾਵਾਂਗੇ ਬੈਠਾਂਗੇ ਤੇ ਉਹ ਸਾਰੇ ਮਸਲੇ ਉਹਨਾਂ ਦੇ ਹੱਲ ਕਰਾਂਗੇ ਅੱਜ ਕਈ ਪਾਰਟੀਆਂ ਦੇ ਹੋਰ ਚਿਹਰੇ ਵੀ ਨਜ਼ਰ ਆ ਰਹੇ ਆ ਕਿ ਕੋਈ ਪਾਰਟੀ ਦਾ ਗਠਨ ਵਗੈਰਾ ਕਰੇ ਬਿਲਕੁਲ ਜੀ ਇਹ ਮੁੱਦਾ ਹੀ ਐਸਾ ਹੈ ਕਿ ਪਿੰਡ ਦੇ ਲੋਕਾਂ ਦੀ ਮਦਦ ਕਰਨਾ ਪਿੰਡਾਂ ਦੇ ਕੰਮ ਕਰਨਾ ਤੇ ਇਹਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਸਪੋਰਟ ਮਿਲ ਰਹੀ ਹੈ ਮੇਰੇ ਹਰ ਭੈਣ ਭਰਾ ਤੋਂ ਕਈ ਪਾਰਟੀਆਂ ਦੇ ਬੰਦਿਆਂ ਤੋਂ ਕਈ ਆਪਣੀਆਂ ਅਲੱਗ ਤੋਂ ਪਾਰਟੀਆਂ ਚਲਾ ਰਹੇ ਹਨ ਉਹਨਾਂ ਤੋਂ ਵੀ ਤੁਸੀਂ ਦੇਖਿਆ ਹੋਊਗਾ ਵੀ ਸਭ ਤੋਂ ਵੱਧ ਕ੍ਰਾਈਮ ਅਗੇਂਸਟ ਸਰਪੰਚਸ ਇਸ ਸਰਕਾਰ ਦੇ ਵਿੱਚ ਹੋਏ ਨੇ ਚੈੱਕ ਕਰ ਲਓ ਤੁਸੀਂ ਪਿਛਲਾ ਰਿਕਾਰਡ ਆ ਰੀਸੈਂਟਲੀ ਹੁਣ ਤਰਨ ਤਰਨ ਚ ਇੱਕ ਸਰਪੰਚ ਨੂੰ ਮਾਰਤਾ ਇੱਕ ਸਰਪੰਚ ਦੀ ਗੱਡੀ ਤੋੜਤੀ ਰਾਏਪੁਰ ਕਲਾਂ ਦੇ ਇੱਕ ਸਰਪੰਚ ਨੂੰ ਅਕਤੂਬਰ ਦੇ ਮਹੀਨੇ ਚ ਜਦੋਂ ਇਲੈਕਸ਼ਨ ਹੋਏ ਸੀ ਉਦੋਂ ਹੀ ਮਾਰ ਦਿੱਤਾ ਗਿਆ ਸੀਗਾ ਤਾਂ ਬਹੁਤ سارے ਸਰਪੰਚਾਂ ਦੇ ਅਟੈਕ ਹੋ ਰਹੇ ਨੇ ਕਿਉਂਕਿ ਸਭ ਤੋਂ ਵੱਧ ਪਾਰਟੀਬਾਜ਼ੀ ਸਭ ਤੋਂ ਬਾਅਦ ਕੌਨਫਲਿਕਟ ਹੁੰਦਾ ਜਿਹੜਾ ਸਰਕਾਰ ਦਾ ਇੰਡੀਪੈਂਡੈਂਟ ਸਰਪੰਚਾਂ ਨਾਲ ਜਾਂ ਨਵੀਂ ਬਣੀ ਪੰਚਾਇਤਾਂ ਨਾਲ ਇਹ ਸਰਕਾਰ ਦੇ ਵਿੱਚ ਪੈ ਰਿਹਾ ਤਾਂ ਉਹਨਾਂ ਨੂੰ ਸਪੋਰਟ ਕਰਨ ਲਈ ਉਹਨਾਂ ਦੇ ਨਾਲ ਖੜਨ ਲਈ ਸਾਡੀ ਯੂਨੀਅਨ ਦਾ ਗਠਨ ਹੋਇਆ ਕਿੰਨੇ ਪਿੰਡਾਂ ਦੇ ਕਿਤਨੇ ਪਿੰਡਾਂ ਦੇ ਸਰਪੰਚ ਪੰਚਰੀ ਆਏ ਸਨ ਸਾਡੇ ਕੋਲ ਇਸ ਟਾਈਮ ਜਿਹੜੀ ਐਕਟਿਵ ਮੈਂਬਰਸ਼ਿਪ ਹੈ ਉਹ ਤਕਰੀਬਨ 25 ਪਿੰਡਾਂ ਦੇ ਸਰਪੰਚਾਰੀ ਹੈ ਤੇ ਅੱਜ ਇਹ ਪ੍ਰੈਸ ਕਾਨਫਰੰਸ ਇਸੇ ਲਈ ਕੀਤੀ ਹੈ ਕਿ ਸਾਰਿਆਂ ਨੂੰ ਮੈਸੇਜ ਪਹੁੰਚੇ ਤੇ ਹੋਰ ਸਾਡੇ ਕੋਲ ਲੋਕ ਆ ਕੇ ਜੁੜਨ ਕਿਉਂਕਿ ਇਕੱਲੇ ਆਪਾਂ ਜੇ ਪਟਿਆਲੇ ਜ਼ਿਲ੍ਹੇ ਦੀ ਗੱਲ ਕਰਦੇ ਹਾਂ ਤਾਂ ਉੱਥੇ ਜ਼ਿਲ੍ਹੇ-ਜ਼ਿਲ੍ਹੇ ਦੇ ਵਿੱਚ ਹੀ ਤਕਰੀਬਨ 1100 ਪੰਚਾਇਤਾਂ ਨੇ ਤਾਂ ਅਸੀਂ ਕੋਸ਼ਿਸ਼ ਕਰਾਂਗੇ ਵੀ ਘੱਟੋ-ਘੱਟ ਅੱਧੀਆਂ ਪੰਚਾਇਤਾਂ ਪੰਚੇ ਸੁ ਮੈਂਬਰਸ਼ਿਪ ਅਸੀਂ ਸਰਪੰਚਾ ਦੀ ਪੰਚਾਇਤੀ ਯਾ ਉਹ ਬੰਦਿਆਂ ਦੀ ਜਿਹੜੇ ਸਰਪੰਚ ਯੂਨੀਅਨ ਦੇ ਪਿੰਡ ਦੇ ਪ੍ਰਧਾਨ ਬੰਨਣਾ ਚਾਹੁੰਦੇ ਆ ਤਾਂ ਕਿ ਉਹ ਲੋਕਾਂ ਦੇ ਕੰਮ ਕਰਵਾਉਣ ਉਹ ਸਾਡੇ ਨਾਲ ਆ ਕੇ ਦੋ। ਜਿ ਮਾਗੇ ਜੀ ਐਕਟਿਵ ਰਹੋਗੇ ਜੀ ਮਾਝੇ ਤੋਂ ਅਬੇ ਜੀ ਕੰਮ ਕਰੀਏ। ਸਭ ਤੋਂ ਪਹਿਲਾਂ ਜੀ ਪਟਿਆਲਾ ਜ਼ਿਲ੍ਹਾ ਹੈਗਾ ਕਿਉਂਕਿ ਮੇਰੀ ਟੀਮ ਕੋ ਟੀਮ ਹੈਗੀ ਹੈ ਜਿਹੜੀ ਤੇ ਮੈਂ ਆਪ ਦੀ ਪਟਿਆਲਾ ਜ਼ਿਲ੍ਹੇ ਦੇ ਵਿੱਚ ਅਸੀਂ ਬਹੁਤ ਡੇਰ ਤੋਂ ਕੰਮ ਕਰ ਰਹੇ ਆ ਤੇ ਸਭ ਤੋਂ ਪਹਿਲਾਂ ਅਸੀਂ ਪਟਿਆਲਾ ਜ਼ਿਲ੍ਹਾ ਕਰਾਂਗੇ। ਜੇ ਤੁਸੀਂ ਰੈਲੀ ਵੀ ਕੀਤੀ ਸੀ। ਉਹ ਰੈਲੀ ਦਾ ਕੀ ਮਕਸਦ ਸੀ? ਹੋਰ ਰੈਲੀ ਦਾ ਮਕਸਦ ਵੀ ਇਹੀ ਸੀਗਾ ਵੀ ਪਿੰਡਾਂ 'ਚ ਸਾਨੂੰ ਹਰ ਪਿੰਡ ਦੇ ਵਿੱਚ ਨੌਜਵਾਨ ਜੁੜੇ 13 ਪਿੰਡਾਂ ਦੇ ਵਿੱਚ ਸਾਡੀ ਰੈਲੀ ਗਈ ਸਵੇਰ ਤੋਂ ਲੈ ਕੇ ਰਾਤ ਤੱਕ ਅਸੀਂ ਕਰਹਾਲੀ ਸਾਹਿਬ ਪਹੁੰਚੇ ਜਦੋਂ ਤਾਂ ਹਰ ਪਿੰਡ ਦੇ ਯੂਥ ਨੇ ਸਾਨੂੰ ਬਹੁਤ ਸਵਾਗਤ ਕੀਤਾ ਤੁਸੀਂ ਵੀਡੀਓਸ ਦੇਖ ਸਕਦੇ ਹੋ ਓਵੇਂ ਦੀਆਂ ਰੈਲੀਆਂ ਲੋਕ ਸਭਾ ਤੇ ਵਿਧਾਨ ਸਭਾ ਇਲੈਕਸ਼ਨਾਂ ਦੇ ਵਿੱਚ ਹੁੰਦੀਆਂ। ਨਾ ਵੀਡੀਓ ਬੜੀ ਵਾਇਰਲ ਹੋਈ ਸੀ ਜਿੱਥੇ ਮੰਤਰੀ ਸਾਹਿਬ ਦੇ ਸਾਲਾ ਸਾਹਿਬ ਮਿਲਗੇ ਸੀ ਸਾਨੂੰ ਕਈ ਪਿੰਡਾਂ ਦੇ ਵਿੱਚ ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਇਹ ਸਰਕਾਰ ਦੇ ਟਾਈਮ ਤੇ ਸਭ ਤੋਂ ਵੱਧ ਖਿਲਾਫਤਬਾਜ਼ੀ ਹੋ ਰਹੀ ਹੈ ਵਾਇਲੈਂਸ ਹੋ ਰਹੀ ਹੈ ਸਰਪੰਚਾਂ ਅਗੇਂਸਟ ਪਿੰਡ ਦੇ ਲੋਕਾਂ ਦੇ ਕਿ ਸਾਨੂੰ ਵੀ ਕਈ ਪਿੰਡਾਂ ਦੇ ਵਿੱਚ ਜਾਣ ਤੋਂ ਰੋਕਿਆ ਗਿਆ ਪਰ ਉਹ ਇੱਕ ਪਿੰਡ ਐਸਾ ਸੀ ਜਿੱਥੇ ਜ਼ਿਆਦਾ ਥੋੜਾ ਜਿਹਾ ਮੌਇਲੈਂਸ ਹੋ ਗਿਆ ਤੇ ਮੰਤਰੀ ਸਾਹਿਬ ਦਾ ਕਿਉਂਕਿ ਉਹ ਸਾਲਾ ਸੀਗਾ ਤੇ ਉਹਨੇ ਸਾਨੂੰ ਕਿਹਾ ਵੀ ਤੁਸੀਂ ਪਿੰਡ ਵਿੱਚ ਵੜ ਨਹੀਂ ਸਕਦੇ ਆ ਨਹੀਂ ਸਕਦੇ ਅਸੀਂ ਸਮਝਾਇਆ ਕੀਤਾ ਪਰ ਉਹਨੇ ਸਾਨੂੰ ਪਿੰਡ 'ਚ ਨਹੀਂ ਆਦ ਤੇ ਉਸ ਪਿੰਡ 'ਚ ਫਿਰ ਸ਼ਰਕੀ ਹੋਈ ਕਿ ਨਹੀਂ ਨੇ ਉਸ ਪਿੰਡ ਦੇ ਵਿੱਚ ਅਸੀਂ ਨਹੀਂ ਜਾ ਪਾਏ ਜੀ ਰੋਕਤਾ ਸਾਨੂੰ ਸਾਡੇ ਵਰਕਰਾਂ ਨੂੰ ਬਾਅਦ ਚ ਵੀ ਤਨਖੀਆਂ ਆਈਆਂ ਹਲੇ ਤੱਕ ਆ ਰਹੀਆਂ ਨੇ ਅਸੀਂ ਬਾਅਦ ਚ ਨਹੀਂ ਕਰਾਂਗੇ ਕਦੇ ਸਰਪੰਚਾਂ ਦੀ ਗੱਲ ਕੀਤੀ ਹੈ ਮੈਂ ਤਾਂ ਹਰ ਇੱਕ ਸਰਪੰਚ ਕਿਸ ਨਾ ਕਿਸੇ ਪਾਰਟੀ ਨਾਲ ਅਟੈਚ ਹੁੰਦਾ ਕਿਉਂ ਜਿੰਨੇ ਸਰਪੰਚ ਤੁਹਾਡੇ ਨਾਲ ਜੁੜ ਰਹੇ ਨੇ ਆਪਣੇ ਆਪਣੇ ਪਾਰਟੀਆਂ ਛੱਡ ਕੇ ਆਣਗੇ ਜਾਂ ਕਿਸ ਤਰੀਕੇ ਨਾਲ ਉਹ ਜਿਹੜੇ ਸਰਪੰਚ ਛੱਡਣਗੇ ਕਿ ਇਸ ਦੇ ਉੱਪਰ ਰਹੇਗਾ ਮੈਂ ਨਾ ਤਾਂ ਜੀ ਕਾਂਗਰਸ ਪਾਰਟੀ ਦਾ ਝੰਡਾ ਹੈ ਮੇਰੇ ਕੋਲ ਨਾ ਆਮ ਆਦਮੀ ਪਾਰਟੀ ਦਾ ਝੰਡਾ ਨਾ ਅਕਾਲੀ ਦਲ ਦਾ ਨਾ ਭਾਜਪਾ ਦਾ ਮੈਂ ਇੱਕ ਇੰਡੀਪੈਂਡੈਂਟ ਬੰਦੇ ਨੇ ਸਰਪੰਚ ਯੂਨੀਅਨ ਬਣਾਈ ਹੈ ਪਹਿਲੀ ਗੱਲ ਸਰਪੰਚ ਲਈ ਸਭ ਤੋਂ ਪਹਿਲਾਂ ਤੇ ਸਭ ਤੋਂ ਉੱਪਰ ਹੋਣਾ ਚਾਹੀਦਾ ਹੈ ਉਹਦਾ ਪਿੰਡ ਉਹਦੇ ਪਿੰਡ ਦੇ ਲੋਕ ਤੇ ਉਹਦੇ ਪਿੰਡ ਦੇ ਕੰਮ ਤੇ ਜਿਹੜਾ ਸਰਪੰਚ ਇਹ ਚੀਜ਼ ਸਮਝੂਗਾ ਉਹ ਆ ਕੇ ਸਾਡੇ ਨਾਲ ਜੁੜੂਗਾ ਅਸੀਂ ਤਾਂ ਕਹਿ ਹੀ ਨਹੀਂ ਰਹੇ ਕਾਲੀ ਨਾ ਆਵੇ ਕਾਂਗਰਸੀ ਆਵੇ ਉਹ ਨਾ ਆਵੇ ਵੋਟਾਂ ਦੀ ਤਾਂ ਗੱਲ ਹੀ ਨਹੀਂ ਹੋ ਰਹੀ ਪੋਲਿਟਿਕਸ ਦੀ ਗੱਲ ਹੀ ਨਹੀਂ ਹੋ ਰਹੀ ਗੱਲ ਇਸਰ ਪਿੰਡ ਦੇ ਲੋਕਾਂ ਦੇ ਕੰਮ ਦੀ ਹੋ ਰਹੀ ਹੈ ਕੀ ਲੈ ਕੇ ਚਲਣਗੇ ਜਿਹੜੇ ਸਰਪੰਚ ਤੁਹਾਡੇ ਨਾਲ ਜੁੜ ਰਹੇ ਨੇ ਸਿਰਫ ਪਿੰਡਾਂ ਦਾ ਹੀ ਵਿਕਾਸ ਸੋਚਣਗੇ ਜਾਂ ਕੁਝ ਸ਼ਹਿਰਾਂ ਵੱਲ ਵੀ ਧਿਆਨ ਦੇਣਗੇ ਇਹ ਸਿਰਫ ਪਿੰਡਾਂ ਦੇ ਮਸਲੇ ਨੇ ਜੀ ਪਿੰਡਾਂ ਦਾ ਵਿਕਾਸ ਹੈ ਤੇ ਪਿੰਡਾਂ ਦੇ ਕੰਮਾਂ ਦੀ ਗੱਲ ਹੈ ਇਹ ਜਿਵੇਂ ਤੁਸੀਂ ਕਹਿ ਰਹੇ ਕੋ ਜਮੀਨਾਂ ਨੂੰ ਲੈ ਕੇ ਜਾਂ ਹੋਰ ਚੀਜ਼ਾਂ ਨੂੰ ਲੈ ਕੇ ਥੋੜਾ ਵਿਸਤਾਰ ਸਹਿ ਦੱਸੋ ਇਸ ਦੇ ਨਾਲ ਵੀ ਕੀ ਕੀ ਮੈਨੀਫੈਸਟੋ ਲੈ ਕੇ ਚੱਲੇ ਹੋ ਕਿ ਆਪਣੀ ਅੱਗੇ ਰਣਨੀਤੀ ਤਿਆਰ ਕੀਤੀ ਗਈ ਹੈ ਅਸੀਂ ਜਦੋਂ ਨੌਜਵਾਨ ਜਗਾਵ ਯਾਤਰਾ ਕੱਢੀ ਪਿੰਡਾਂ ਦੇ ਵਿੱਚ ਹਰ ਪਿੰਡ ਦੇ ਵਿੱਚ ਕੱਚੇ ਘਰਾਂ ਦੇ ਮਸਲੇ ਨੇ ਤੁਸੀਂ ਜਿਹੜੇ ਮਰਜ਼ੀ ਪਿੰਡ ਵਿੱਚ ਦੇਖ ਲਓ ਤੁਹਾਨੂੰ ਉੱਥੇ ਕੱਚੇ ਘਰ ਦਿਖਾਂਗੇ ਨਹੀਂ ਹੋਏ ਹੋਏ ਹੈਗੇ ਉਸ ਤੋਂ ਬਾਅਦ ਹਰ ਪਿੰਡ ਦੇ ਵਿੱਚ ਪੈਨਸ਼ਨਾਂ ਦੇ ਮਸਲੇ ਨੇ ਕਈ ਅਪੰਗ ਨੇ ਉਹਨਾਂ ਦੇ ਸਰਟੀਫਿਕੇਟ ਨਹੀਂ ਬੰਦੇ ਆਪੰਗਤਾ ਦੇ ਵੀ ਉਹਨਾਂ ਨੂੰ ਪੈਨਸ਼ਨ ਲੱਗ ਸਕੀ ਉਸ ਤੋਂ ਬਾਅਦ ਬਹੁਤ ਸਾਰੇ ਪਿੰਡਾਂ ਦੇ ਵਿੱਚ ਰਾਸ਼ਨ ਕਾਰਡ ਦੇ ਮਸਲੇ ਨੇ ਮੇਰੇ ਜਿਹੜੇ ਲੋਕ ਸੇਵਾ ਕੇਂਦਰ ਖੋਲੇ ਹੋਏ ਆ ਮੈਂ ਤੁਹਾਡੇ ਜੋ ਕੋਈ ਵੀ ਪੱਤਰਕਾਰ ਭਰਾ ਜਰਨਲਿਸਟ ਭਰਾ ਇੱਕ ਵਾਰ ਉੱਥੇ ਵਿਜ਼ਿਟ ਕਰੋ ਉੱਥੇ ਟੇਬਲ ਤੇ ਇੱਕ ਰਜਿਸਟਰ ਪਿਆ ਹੈ ਉਹ ਰਜਿਸਟਰ ਓਪਨ ਹੈ ਕੋਈ ਵੀ ਖੋਲ ਕੇ ਦੇਖ ਲੇ ਉਹ ਬੰਦਾ ਆਂਦਾ ਹੈ ਤੇ ਆਪਣਾ ਫੋਨ ਨੰਬਰ ਲਿਖਵਾਉਂਦਾ ਹੈ ਤੇ ਕੰਮ ਲਿਖਵਾਉਂਦਾ ਉਹਦੇ ਵਿੱਚ ਲਾਈਨ ਲੱਗੀ ਹੋਈ ਹੈ ਨਾ ਕੰਮਾਂ ਦੀ ਤਾਂ ਇਹੀ ਕੰਮ ਪੂਰੇ ਕਰਵਾ ਲੀਏ ਜੇ ਅਸੀਂ ਉਹੀ ਬਹੁਤ ਵੱਡੀ ਗੱਲ ਹੈ ਤੇ ਜੇ ਹੁਣ ਸਰਪੰਚ ਭਰਾ ਪੰਚ ਭਰਾ ਜਾਂ ਕੋਈ ਵੀ ਪਿੰਡ ਦਾ ਮੌਤਵਰ ਬੰਦਾ ਸਾਡੀ ਯੂਨੀਅਨ ਨਾਲ ਜੁੜ ਕੇ ਉਸ ਪਿੰਡ ਦੇ ਕੰਮ ਕਰਵਾ ਸਕਦਾ ਤੇ ਜਿਹੜੇ ਕੰਮ ਅਸੀਂ ਮਹੀਨੇ ਚ ਕਰਾਣੇ ਨੇ ਉਹ ਸ਼ਾਇਦ ਇੱਕ ਹਫ਼ਤੇ ਦੇ ਵਿੱਚ ਕਿਸ ਤਰ੍ਹਾਂ ਦਾ ਲੋਕਾਂ ਦੇ ਵਿੱਚ ਮਤਲਬ ਇਸ ਚੀਜ਼ ਨੂੰ ਲੈ ਕੇ ਉਤਸ਼ਾਹ ਕਿੰਨਾ ਉਤਸ਼ਾਹ ਬਹੁਤ ਹੈ ਜੀ ਲੋਕ ਆਂਦੇ ਨੇ ਤੇ ਸਭ ਤੋਂ ਪਹਿਲਾਂ ਤਾਂ ਇਹੀ ਕਹਿੰਦੇ ਨੇ ਐਮਐਲਏ ਦੇ ਚੱਕਰ ਘੱਟ ਲਈ ਜੀ ਐਮਪੀ ਦਾ ਸਾਨੂੰ ਪਤਾ ਨਹੀਂ ਜੀ ਤੇ ਸਾਡੇ ਕੰਮ ਨਹੀਂ ਹੋਏ ਹੈਗੇ ਜੀ ਸਾਡਾ ਰਾਸ਼ਨ ਕਾਰ ਨਹੀਂ ਆਇਆ ਸਾਨੂੰ ਰਾਸ਼ਨ ਨਹੀਂ ਆਇਆ ਸਾਡੇ ਆਪਣੇ ਪਿੰਡਾਂ ਦੇ ਵਿੱਚ ਕਈ ਤਰ੍ਹਾਂ ਦੇ ਪੁਰਾਣੇ ਉਹ ਵੀ ਨੇ ਚਲੋ ਇਹ ਗੱਲ ਦਾ ਹੋ ਸਕਦਾ ਕਿਸੇ ਸਰਪੰਚ ਭਰਾ ਨੂੰ ਚੰਗੀ ਵੀ ਨਾ ਲੱਗੇ ਪਰ ਕਈ ਪਿੰਡਾਂ ਦੇ ਵਿੱਚ ਇਹ ਮਸਲੇ ਵੀ ਨੇ ਵੀ ਜਦੋਂ ਕਨਕ ਵੰਡੀ ਜਾਂਦੀ ਹੈ ਉਹਦੇ ਲਿਸਟ ਦੇ ਵਿੱਚ ਪੰਜ ਸੱਤ ਨਾਂ ਇਹਦੇ ਹੁੰਦੇ ਜਿਨ੍ਹਾਂ ਨੂੰ ਅਸਲ 'ਚ ਲੋੜ ਹੀ ਨਹੀਂ ਹੈ ਤੇ ਉਹ ਕਨਕ ਪਤਾ ਨਹੀਂ ਕਿੱਥੇ ਜਾਂਦੀ ਹੈ ਜਿਹੜਾ ਗਰੀਬ ਬੰਦਾ ਉਹਨੂੰ ਮਿਲਦੀ ਨਹੀਂ ਹੈਗੀ ਸਰਪੰਚ ਭਰਾ ਉਹ ਤੋਂ ਵੀ ਡਰਦੇ ਨੇ ਵੀ ਯਾਰ ਇਹਨੇ 25 ਸਾਲ ਤੋਂ ਇੱਕ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਹੈ ਉਹ ਜ਼ਮੀਨ ਹੁਣ ਚਲ ਠੀਕ ਹੈ 25 ਸਾਲ ਤੋਂ ਕੀਤਾ ਹੋਇਆ ਮੈਂ ਹੁਣ ਆਇਆ ਤੇ ਮੈਂ 5 ਸਾਲ ਲੈਣਾ ਮੈਂ 25 ਸਾਲ ਰਾਣਾ ਪੰਗਾ ਕਿਉ ਆਪਣੇ ਗੱਲ ਪਾਵਾਂ ਸਾਡੇ ਇੱਥੇ ਰੌਣੀ ਦੇ ਵਿੱਚ ਇੱਕ ਪੈਲਸ ਬਣਿਆ ਹੋਇਆ ਰੋਡ ਦੇ ਉੱਤੇ ਉੱਥੇ ਰੌਣੀ ਦੇ ਵਿੱਚ ਗੁਰੂ ਘਰ ਨਹੀਂ ਹੈਗਾ ਗੁਰਦੁਆਰਾ ਸਾਹਿਬ ਨਹੀਂ ਹੈਗਾ ਉਹ ਕਿਸੇ ਨੇ ਇਹ ਜ਼ਮੀਨ ਦੱਬੀ ਹੋਈ ਹੈ ਉਹ ਹੁਣ ਇੱਥੇ ਦੇ ਸਰਪੰਚ ਨਾਲ ਮੇਰੀ ਗੱਲ ਵੀ ਹੋਈ ਹੈ ਉਹ ਜ਼ਮੀਨ ਛਡਾਵਾਂਗੇ ਤੇ ਉੱਥੇ ਗੁਰੂ ਘਰ ਬਣਾਵਾਂਗੇ ਐਵੇਂ ਤੇ ਬਹੁਤ ਸਾਰੇ ਮਸਲੇ ਨੇ ਪਿੰਡਾਂ ਦੇ ਜਿਹੜੇ ਸਾਡੀ ਯੂਨੀਅਨ ਚੱਕੂ ਕੌੜਾ ਸਭ ਤੋਂ ਵੱਡਾ ਪੰਜਾਬ ਦੇ ਪਿਛਲੇ ਦੇਖਿਆ ਗਿਆ ਮਸਲਾ ਬਣਾ ਰਿਹਾ ਪ੍ਰਤਾਪ ਸਿੰਘ ਬਾਜਵਾ ਦੇ ਪਰਚੇ ਦਾ ਤੁਸੀਂ ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਨੇ ਵੀ ਦੇ ਉੱਪਰ ਐਕਸ਼ਨ ਲਿੱਤਾ ਪਰਚਾ ਦਰਜ ਕੀਤਾ ਤੇ ਪੂਰੀ ਕਾਂਗਰਸ ਪਾਰਟੀ ਨੇ ਵੀ ਪਿਛੇ ਦੇ ਹੱਕੇ ਚੰਡੀਗੜ੍ਹ ਵਿੱਚ ਵੱਡਾ ਪ੍ਰਦਰਸ਼ਨ ਕੀਤਾ ਤੁਸੀਂ ਇਸ ਸਥਿਤੀ ਨੂੰ ਕਿਵੇਂ ਦੇਖਦੇ ਹੋ ਕਿ ਜਿਹੜਾ ਪਰਚਾ ਠੀਕ ਹੋਇਆ ਹੈ ਤਾਂ ਮੈਂ ਇਹ ਕਹਿਣਾ ਚਾਹੂੰਗਾ ਵੀ ਮੈਂ ਉਹਨਾਂ ਜਿੰਨਾ ਵੱਡਾ ਲੀਡਰ ਨਹੀਂ ਹੈਗਾ ਇੱਕ ਪਾਸੇ ਸੀਐਮ ਸਾਹਿਬ ਨੇ ਤੇ ਇੱਕ ਪਾਸੇ ਬਾਜਵਾ ਸਾਹਿਬ ਨੇ ਮੇਰੀ ਸੋਚ ਤੇ ਮੇਰਾ ਲੈਵਲ ਤਾਂ ਜੀ ਬਸ ਮੇਰੇ ਪਿੰਡ ਦੇ ਲੋਕਾਂ ਤੇ ਪਿੰਡ ਦੇ ਮਸਲਿਆਂ ਤੱਕ ਹੀ ਹੈ ਦੂਜੀ ਗੱਲ ਇਹ ਵੀ ਹੈ ਕਿ ਜੇ ਨੀਆਂ ਵੀ ਸਰਕਾਰਾਂ ਆਈਆਂ ਕਦੀ ਵੀ ਤੁਸੀਂ ਦੇਖ ਲਓ ਲੀਡਰੋਂ ਆਪੋਜੀਸ਼ਨ ਤੇ ਪਰਚਾ ਨਹੀਂ ਹੋਇਆ ਕਦੀ ਲੀਡਰ ਆਫ ਆਪੋਜੀਸ਼ਨ ਨੂੰ ਐਵੇਂ ਥਾਣੇ ਦੇ ਵਿੱਚ 6 ਘੰਟੇ ਨਹੀਂ ਬਿਠਾਇਆ ਗਿਆ ਉਹ ਇਹ ਸਰਕਾਰ ਵਾਸਤੇ ਮਾੜੀ ਗੱਲ ਹੈ ਇਹ ਆਪਣੇ ਪੰਜਾਬ ਦੇ ਸੀਐਮ ਦਾ ਪੰਜਾਬੀਅਰ ਦਾ ਪੰਜਾਬ ਦਾ ਇੱਕ ਗਲਤ ਮੈਸੇਜ ਗਿਆ ਹੈ ਪੂਰੇ ਵਰਲਡ ਦੀ ਮੀਡੀਆ ਦੇ ਅੱਗੇ ਤੇ ਪੂਰੀ ਨੈਸ਼ਨਲ ਪੋਲਿਟਿਕਸ ਦੇ ਅੱਗੇ ਜਿਹੜਾ ਮਾਮਲਾ ਤੁਸੀਂ ਲੈ ਕੇ ਚੱਲ ਰਹੇ ਹੋ ਇਹਨਾਂ ਵਿੱਚ ਤੁਹਾਨੂੰ ਪ੍ਰਸ਼ਾਸਨ ਅਧਿਕਾਰੀਆਂ ਦੇ ਵੀ ਲੋੜ ਪੈਣੀ ਹੈ ਹੋਰ ਅਫਸਰਾਂ ਦੀ ਵੀ ਲੋੜ ਪੈਣੀ ਹੈ ਕੀ ਰੂਪਰੇਖਾ ਤਿਆਰ ਹੈ ਕਿ ਗੱਲਬਾਤ ਚੱਲ ਰਹੀ ਵੀ ਮਸਲੇ ਸਾਰੇ ਠੁਲੇ ਹੋਣਗੇ ਇਹ ਇੱਕ ਆਰਗੇਨਾਈਜ਼ਡ ਵੇ ਆਫ ਡੂਇੰਗ ਬਿਜ਼ਨਸ ਹੈ ਤੁਸੀਂ ਦੇਖਿਆ ਹੋਊਗਾ ਸੀਐਸਸੀ ਸੈਂਟਰ ਖੁੱਲਦੇ ਨੇ ਉਹ ਫਰੈਂਚਾਈਜ਼ੀ ਦਿੰਦੇ ਨੇ ਉਹ ਵੀ ਚੱਲਦੇ ਹੀ ਨੇ ਉਹ ਫਾਰਮ ਅਪਲੋਡ ਕਰਦੇ ਨੇ ਸਾਰੇ ਫਾਰਮ ਇਕੱਠੇ ਹੋ ਕੇ ਅਫਸਰਾਂ ਕੋਲ ਪਹੁੰਚ ਜਾਂਦੇ ਨੇ ਜੇ ਕੋਈ ਫਾਲੋਅ ਅਪ ਕਰਦੇ ਤਾਂ ਜਲਦੀ ਹੋ ਜਾਂਦੇ ਨੇ ਕਈ ਤਰ੍ਹਾਂ ਤੋਂ ਇਹ ਸੀਐਸਸੀ ਸੈਂਟਰ ਹੀ ਹੈ ਸਾਡਾ ਲੋਕ ਸੇਵਾ ਕੇਂਦਰ ਇਹ ਪਹਿਲਾਂ ਵੀ ਖੁੱਲੇ ਆ ਰਹੇ ਨੇ ਪਰ ਫਰਕ ਸਿਰੋਂੰਨਾ ਵੀ ਉੱਥੇ ਬੰਦਾ ਜਾਂਦਾ ਸੀ ਤਾਂ ਉਹ ਤੋਂ ਫੀਸ ਲਈ ਜਾਂਦੀ ਸੀ ਤੇ ਉੱਥੇ ਬੰਦੇ ਨੂੰ ਆਪ ਜਾਣਾ ਪੈਂਦਾ ਸੀ ਅਸੀਂ ਆਪ ਜਾ ਕੇ ਕਹਿੰਨੇ ਆ ਤੈਨੂੰ ਕੰਮ ਹੈ ਕੋਈ ਤੇਰੀ ਪੈਨਸ਼ਨ ਲਗवानी ਹੈ ਤੇਰੇ ਕੱਚੇ ਕਰਦੇ ਪੈਸੇ ਪਏ ਨੇ ਤੇਰਾ ਰਾਸ਼ਨ ਕਾਰਡ ਨਹੀਂ ਬਣਿਆ ਅਸੀਂ ਆਪ ਪਿੰਡਾਂ 'ਚ ਜਾ ਜਾ ਅਪਰੂਚ ਕਰ ਰਹੇ ਆ ਤੇ ਉਹ ਬਸ ਇੱਕ ਖੁੱਲੀ ਦਫ਼ਤਰ ਹੁੰਦਾ ਖੁੱਲਾ ਖੁੱਲੀ ਖਿੜਕੀ ਹੁੰਦੀ ਹੈ ਜਿਹੜਾ ਉੱਥੇ ਜਾਂਦਾ ਉਹ ਆਪਣਾ ਕੰਮ ਕਰਵਾ ਲੈਂਦਾ ਹੈ ਕਿ ਰਾਜਨੀਤਿਕ ਜਿਹੜਾ ਸਿਸਟਮ ਹੈ ਇਹ ਤੁਸੀਂ ਸਰਕਾਰ ਵਾਲਾ ਕੰਮ ਕਰ ਰਹੇ ਹੋ ਕੀ ਕਾਨੂੰ ਕੋਈ ਪਾਰਟੀ ਬਣਾ ਕੇ ਜਾਂ ਕਿਤੋਂ ਉਮੀਦਵਾਰੀ ਤੁਸੀਂ ਦਾਅਵਾ ਕਰਦੇ ਹੋ? ਬਿਲਕੁਲ ਜੀ ਹਲੇ ਜਿਵੇਂ ਉਹ ਕਹਾਵਤ ਹੈ ਵੀ ਹਲੇ ਦਿੱਲੀ ਦੂਰ ਹੈ ਤਾਂ ਮੇਰੀ ਟੀਮ ਸਾਰੀ ਬੈਠੀ ਹੈ ਮੇਰੇ ਨਾਲ ਤੇ ਕੁਛ ਨਾ ਕੁਛ ਇਲੈਕਸ਼ਨਰ ਦੇ ਨੇੜੇ ਫੈਸਲਾ ਲਵਾਂਗੇ ਲੋਕਾਂ ਦੇ ਹਿੱਤ ਵਾਸਤੇ ਤੇ ਹਲਕੇ ਦੇ ਹਿੱਤ ਵਾਸਤੇ। ਬਲਕਿ ਅਜੇ ਪੱਤੇ ਨਹੀਂ ਖੋਲ ਰਹੇ ਤੁਸੀਂ। ਜੀ ਜੀ। ਪਰ ਜ਼ਿਲ੍ਹਾ ਪ੍ਰੀਸ਼ਦ ਦੀ ਤੁਸੀਂ ਤਿਆਰੀ ਕਰ ਰਹੇ ਹੋ? ਜ਼ਿਲ੍ਹਾ ਪ੍ਰੀਸ਼ਦ ਦੀ ਮੈਂ ਤਿਆਰੀ ਕਰ ਰਹੇ ਹਾਂ ਜੀ ਬਿਲਕੁਲ ਪਰ ਇਹਨਾਂ ਨੇ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਵੀ ਲੇਟ ਕਰਵਾਤਾ। ਉਹਦਾ ਵੀ ਕਾਰਨ ਆਪਾਂ ਨੂੰ ਸਾਫ਼ ਦਿਖ ਰਿਹਾ ਹੈ ਕਿ ਕਈ ਪਿੰਡਾਂ ਦੇ ਵਿੱਚ ਕਿਸਾਨਾਂ ਨੇ ਸਿੱਧਾ ਹੀ ਕਹਿਤਾ ਵੀ ਕੋਈ ਆਮ ਆਦਮੀ ਪਾਰਟੀ ਦਾ ਬੰਦਾ ਪਿੰਡਾਂ 'ਚ ਵੜ ਕੇ ਨਾ ਦਿਖਾਵੇ ਮੈਂ ਕਈ ਪਿੰਡਾਂ ਦੇ ਉਹ ਛੋਟੇ-ਛੋਟੇ ਅੱਜਕੱਲ ਆਪਣੇ ਪਿੰਡਾਂ ਦੇ ਲੋਕ ਉਹ ਵੀਡੀਓ ਬਲੌਗ ਕਰਦੇ ਨੇ ਤੋਂ ਵੀਡੀਓ ਦੇ ਵਿੱਚ ਕਈ ਪਿੰਡਾਂ ਦੇ ਲੋਕ ਕਹਿ ਰਹੇ ਆਂ ਵੀ ਜੇ ਆਣਾ ਵੀ ਹੈ ਭਾਈ ਤਾਂ ਦੋ ਕੁਰਤੇ ਪਜਾਮੇ ਲੈ ਕੇ ਆਈਓ ਕਿਉਂਕਿ ਇੱਕ ਤਾਂ ਅਸੀਂ ਫਾੜ ਦਾਂਗੇ ਤੇ ਦੂਜਾ ਫਿਰ ਤੁਸੀਂ ਪਾ ਕੇ ਆਪਣੇ ਘਰ ਤਾਂ ਜਾ ਸਕੋ ਤਾਂ ਇਹ ਹਾਲ ਪਿੰਡਾਂ ਦੇ ਵਿੱਚ ਹੋਇਆ ਹੋਇਆ ਹੈ ਤਾਂ ਇਹ ਸਿਚੁਏਸ਼ਨ ਦੇ ਵਿੱਚ ਸਰਕਾਰ ਜੇ ਅੱਜ ਕਰਾਂਦੀ ਵੀ ਹੈ ਇਲੈਕਸ਼ਨ ਤਾ ਨਹੀਂ ਜਿੱਤ ਪਾੰਗੇ ਬਾਕੀ ਕੰਨਾ ਇਹਨਾਂ ਨੇ ਧੱਕਾ ਹੀ ਹੈ ਕਿਉਂਕਿ ਸਰਪੰਚੀ ਇਲੈਕਸ਼ਨ ਚ ਵੀ ਕੀਤਾ ਐਮਸੀ ਚੁਨਾਵਾ ਦੇ ਵਿੱਚ ਵੀ ਕੀਤਾ ਉਹ ਤੁਹਾਨੂੰ ਸਾਰਿਆਂ ਨੂੰ ਮੇਰੇ ਨਾਲੋਂ ਵੱਧ ਪਤਾ ਹੈ ਇਲੈਕਸ਼ਨ ਦੇ ਵਿੱਚ ਵੀ ਇਹ ਉਹੀ ਤਿਆਰੀ ਕਰਕੇ ਬੈਠੇ ਹੋ ਤੁਹਾਡੇ ਹਲਕੇ ਚ ਤਾਂ ਮੰਤਰੀ ਵੀਰੇ ਜੁੜੇ ਮਾਜਰਾ ਉਹਨਾਂ ਨੇ ਵਿਕਾਸ ਨਹੀਂ ਕੀਤਾ ਬਿਲਕੁਲ ਜੀ ਮੰਤਰੀ ਸਾਹਿਬ ਤਾਂ ਹੁਣ ਦਸਕ ਦਿਨ ਤੋਂ ਥੋੜਾ ਸਕੂਲਾਂ ਦੀ ਜਾ ਕੇ ਉਹ ਜਿਹੜੀ ਇਹਨੂੰ ਜਿਹਨੂੰ ਇਹ ਕਹਿੰਦੇ ਨੇ ਵੀ ਸਿੱਖਿਆ ਕ੍ਰਾਂਤੀ ਉਹ ਕਰ ਰਹੇ ਨੇ ਵੀ ਇੱਕ ਸਕੂਲ ਆਲਰੇਡੀ ਚੱਲ ਰਿਹਾ ਉਹਦੇ ਚ ਕੋਈ ਨਵੀਂ ਚੀਜ਼ ਤਾਂ ਹੀ ਨਹੀਂ ਗਈ ਪਰ ਉੱਥੇ ਜਾ ਕੇ ਪਖਾਨਾ ਦਾ ਉਦਘਾਟਨ ਕਰ ਦਿੰਦੇ ਨੇ ਜਾਂ ਇੱਕ ਪੇਂਟ ਕਰਾ ਕੇ ਬਸ ਓਨੀ ਕੀ ਫੱਟੀ ਲਖਾ ਕੇ ਵੀ ਹਾਂ ਅਸੀਂ ਸਿੱਖਿਆ ਕ੍ਰਾਂਤੀ ਲਾਇਆ ਉਹਦਾ ਜਾ ਕੇ ਰਿਬਨ ਕੱਟ ਦਿੰਦੇ ਨੇ ਹੋਰ ਤਾਂ ਮੈਨੂੰ ਹਲਕੇ ਦੇ ਵਿੱਚ ਕੋਈ ਕ੍ਰਾਂਤੀ ਦਿਖੀ ਨਹੀਂ ਮੈਨੂੰ ਮੈਥੋਂ ਤੁਸੀਂ ਪਿੰਡ ਪੁੱਛ ਲਓ ਫਤੇਪੁਰ ਸਨਾਰਾ ਦਾ ਸਕੂਲ ਦੇਖ ਲਓ ਤੁਸੀਂ ਇੱਥੇ ਸੁੱਲਰ ਦਾ ਸਕੂਲ ਦੇਖ ਲਓ ਤੁਸੀਂ ਡਕਾਲੇ ਲੋਕਾਂ ਨੇ ਮੈਨੂੰ ਕਿਹਾ ਜੀ ਅਸੀਂ ਕੂੜਾ ਗੇਰੀ ਕਿੱਥੇ ਸਾਡੇ ਕੋਲ ਤਾਂ ਕੂੜਾ ਗੇਰਨ ਦੀ ਜਗ੍ਹਾ ਨਹੀਂ ਹੈਗੀ ਕਿਉਂਕਿ ਸ਼ਾਮਲਾਟ ਜ਼ਮੀਨ ਹੈ ਜਿਹੜੀ ਕੂੜੇ ਦੀ ਉਹ ਤੇ ਤਾਂ ਲੋਕਾਂ ਨੇ ਕਬਜ਼ਾ ਕੀਤਾ ਪਿਆ ਹੈ ਉਹ ਤੋਂ ਬਾਅਦ ਤੁਸੀਂ ਹੋਰ ਅਡਾਉਣੀ ਦੇਖ ਲਓ ਮੈਂ ਤੁਹਾਨੂੰ ਗੁਰੂ ਘਰ ਦਾ ਮਸਲਾ ਦੱਸਿਆ ਤੁਸੀਂ ਤਪਲਾਂ ਚਲੇ ਜਾਓ ਉੱਥੇ ਸਕੂਲ ਦੇ ਵਿੱਚ ਦਿੱਕਤ ਹੈ ਹਰ ਹਰ ਪਿੰਡ ਦੇ ਵਿੱਚ ਦਿੱਕਤ ਹੈ ਮੈਨੂੰ ਤਾਂ ਅਸੀਂ 60 70 ਪਿੰਡਾਂ ਦੇ ਵਿੱਚ ਪਿਛਲੇ 3-4 ਮਹੀਨੇ ਤੋਂ ਘੁੰਮ ਰਹੇ ਹਰ ਪਿੰਡ ਦੀਆਂ ਦਿੱਕਤਾਂ ਮੈਨੂੰ ਯਾਦ ਹੈ ਠੀਕ ਹੈ ਥੈਂਕ ਯੂ ਇੱਕ ਗੱਲ ਹੋਰ ਬੜੀ ਮੈਂ ਜ਼ਰੂਰੀ ਕਰਨਾ ਚਾਹਾਂਗਾ ਇਹ ਜਿਹੜੀ ਸਰਪੰਚ ਯੂਨੀਅਨ ਬਣੀ ਹੈ ਇਹਦੇ ਵਿੱਚ ਮੈਂ ਤੇ ਮੇਰੇ ਤੋਂ ਬਾਅਦ ਜਗਦੀਸ਼ ਅਗਰਵਾਲ ਜੀ ਬੈਠੇ ਹੈ 77 ਹੋਣਗੇ ਜੋ ਵੀ ਇਸ ਜਥੇਬੰਦੀ ਦੀ ਇੱਕ ਟੀਮ ਤਿਆਰ ਹੋਊਗੀ ਪਿੰਡਾਂ ਦੇ ਵਿੱਚ ਜਾਵਾਂਗੇ ਲੋਕਾਂ ਨੂੰ ਅਹੁਦੇ ਦਵਾਂਗੇ ਸਰਪੰਚ ਤੋਂ ਇਲਾਵਾ ਵੀ ਸਾਡੀ ਯੂਨੀਅਨ ਦਾ ਕੋਈ ਬੰਦਾ ਪਿੰਡ ਦਾ ਪ੍ਰਧਾਨ ਬਣ ਸਕਦਾ ਹੈ ਸਕੱਤਰ ਬਣ ਸਕਦਾ ਹੈ ਮੀਤ ਪ੍ਰਧਾਨ ਬਣ ਸਕਦਾ ਹੈ ਜਾਂ ਬੁਲਾਰਾ ਬਣ ਸਕਦਾ ਹੈ ਤਾਂ ਉਹ ਸਾਰੀ ਜਿਹੜੀ ਇੱਕ ਮੈਂਬਰਸ਼ਿਪ ਡਰਾਈਵ ਹੋਊਗੀ ਜਿਹੜਾ ਲੋਕਾਂ ਦੀ ਰਿਕਰੂਟਮੈਂਟ ਹੋਊਗੀ ਉਹ ਜਗਦੀਸ਼ ਅਗਰਵਾਲ ਜੀ ਦੇਖਾਂਗੇ ਇਹ ਬਹੁਤ ਦੇਰ ਤੋਂ ਸਿਆਸਤ ਵਿੱਚ ਵੀ ਨੇ ਐਕਟਿਵ ਵੀ ਨੇ ਤੇ ਇਹਨਾਂ ਦਾ ਸਮਾਜ ਸੇਵਾ ਦੇ ਵਿੱਚ ਬਹੁਤ ਵੱਡਾ ਪ੍ਰੋਫਾਈਲ ਹੈ ਜੀ ਕੋਈ ਹੈਲਪਲਾਈਨ ਨੰਬਰ ਵੀ ਜੀ ਇਸ਼ੂ ਕਰੋਗੇ ਜ ਜਿਹਦੇ ਤੁਹਾਡੇ ਨਾਲ ਸੰਬੰਧ ਕਰ ਚੈਡੀ ਹੈ ਜੀ ਹੈਲਪਲਾਈਨ ਨੰਬਰ ਜਰੂਰ ਆਪਾਂ ਨੂੰ ਉਸ ਦੇ ਪਾਸ ਸਾਹਿਬ ਇਹ ਇਸ਼ੂ ਕਰਨਾ ਚਾਹੀਦਾ ਹੈ ਅਸੀਂ ਫਿਲਹਾਲ ਤਾਂ ਵੈਸੇ ਆਪਣਾ ਫੋਨ ਨੰਬਰ ਹੀ ਹਰ ਜਗ੍ਹਾ ਲਿਖਿਆ ਹੋਇਆ ਹੈ ਪਰ ਇਹ ਤੁਹਾਡੀ ਗੱਲ ਸਹੀ ਹੈ ਕਿ ਟੋਲ ਫਰੀ ਹੈਲਪਲਾਈਨ ਹੋਵੇ ਬੰਦਾ ਉੱਤੇ ਫੋਨ ਕਰ ਦੇ ਤੇ ਉਹਦਾ ਕੰਮ ਹੋ ਗਏ ਅਗਲੀ ਮੀਟਿੰਗ ਸਰ ਕੋਤੋਂ ਹੋਏਗੀ ਤੁਹਾਡੀ ਫਿਰ ਅਸੀਂ ਹੁਣ ਤਾਂ ਜੀ ਪਿੰਡਾਂ ਦੀ ਮੈਂਬਰਸ਼ਿਪ ਡ੍ਰਾਈਵ ਸ਼ੁਰੂ ਕਰਾਂਗੇ ਜੀ ਤੇ ਫਿਰ ਹੁਣ ਜਿਵੇਂ ਜਿਵੇਂ ਦਿੱਕਤਾਂ ਆਂ ਗਈਆਂ ਕਿਉਂਕਿ ਕਹਿੰਦੇ ਆ ਕਿ ਪ੍ਰੈਸ ਤੇ ਮੀਡੀਆ ਥੰਮ ਹੁੰਦਾ ਤਾ ਦਿੱਕਤਾਂ ਆਂਗੀਆਂ ਤੁਹਾਨੂੰ ਦੱਸਿਆ ਕਰਾਂਗੇ ਤਾਂਕਿ ਪ੍ਰਸ਼ਾਸਨ ਨੂੰ ਉਹ ਦਿੱਕਤਾਂ ਉਹ ਗੱਲਾਂ ਪਹੁੰਚਿਆ ਕਰਨ ਤੇ ਸਾਡੀ ਦਿੱਕਤ ਜਦੋਂ ਉਠੂਗੀ ਆਵਾਜ਼ ਹੋਰ ਬੁਲੰਦੀ ਨਾਲ ਉੱਪਰ ਜਾਊਗੀ ਤਾਂ ਪ੍ਰਸ਼ਾਸਨ ਦੀਆਂ ਵੀ ਅੱਖਾਂ ਖੁੱਲਣਗੀਆਂ ਤੇ ਸਾਡਾ ਕੰਮ ਥੋੜੀ ਸਹੀ ਜਾ ਕੇ ਸਵਾਰੇਗਾ ਵੀ ਲਗਾਤਾਰ ਉਸ ਪਿੰਡਾਂ ਵਿੱਚ ਦੌਰਾ ਕਰ ਰਹੇ ਹੁਣ ਇਸੇ ਨੂੰ ਕਿਉਂਕਿ ਇੱਕ ਦਿਨ ਦੇ ਵਿੱਚ ਪਲਾਨ ਤਾਂ ਹੋਇਆ ਨਹੀਂ ਤੁਸੀਂ ਕੱਲ੍ਹ ਕੀਤਾ ਤੇ ਅੱਜ ਪ੍ਰੈਸ ਕਾਨਫਰੰਸ ਕਰਤੀ ਲੋਕਾਂ ਨਾਲ ਵਿਚਾਰੋ ਕਿੰਨੇ ਕ ਪਰਸੈਂਟ ਲੋਕ ਨੇ ਚਾਹੁੰਦੇ ਨੇ ਵੀ ਇਹੋ ਜੀ ਯੂਨੀਅਨ ਬਣੇ ਕੋਈ ਸੁਣਵਾਈ ਸਾਡੀ ਹੋਵੇ ਇੱਕ ਸਾਨੂੰ ਪਲੇਟਫਾਰਮ ਮਿਲੇ ਕਿੰਨੇ ਕ ਪਰਸੈਂਟ ਲੋਕ ਤੁਹਾਨੂੰ ਬਾਈ ਜੀ ਲੋਕ ਨਹੀਂ ਚਾਹੁੰਦੇ ਯੂਨੀਅਨ ਬਣੇ ਪਰ ਲੋਕ ਚਾਹੁੰਦੇ ਨੇ ਉਹਨਾਂ ਦੇ ਕੰਮ ਹੋਣ ਹੁਣ ਜੇ ਕੰਮ ਕਰਨੇ ਨੇ ਤਾਂ ਅਸੀਂ ਇੱਕ ਜੱਥੇਬੰਦੀ ਬਣਾਉਣਾ ਚਾਹੁੰਦੇ ਆ ਪਿੰਡਾਂ ਦੀ ਵੀ ਜਿਹੜੀ ਉਹਨੂੰ ਪਤਾ ਵੀ ਯਾਰ ਸਰਪੰਚ ਯੂਨੀਅਨ ਦੇ ਬੰਦੇ ਨੇ ਘਾੜੀ ਬੈਲ ਮਾਰੋ ਉਹ ਬੈਠਾ ਹੈ ਉਹ ਸਾਡੇ ਪਿੰਡ ਦੇ ਕੰਮ ਕਰਾਊਗਾ ਕਿਉਂਕਿ ਉਹਨਾਂ ਦੇ ਲੋਕ ਸੇਵਾ ਕੇਂਦਰ ਵੀ ਹੈ ਉਹਨਾਂ ਦੀ ਟੀਮ ਹੈ ਇਹਦਾ ਮਕਸਦ ਸਿਰਫ ਅੰਨਾ ਹੈ ਵੀ ਪਿੰਡਾਂ ਵਿੱਚ ਪਤਾ ਲੱਗ ਜੇ ਵੀ ਯਾਰ ਇਹਨਾਂ ਕੋਲ ਜਾ ਕੇ ਕੰਮ ਹੋਊਗਾ ਇਹਨਾਂ ਦੇ ਲੋਕ ਸੇਵਾ ਕੇਂਦਰ ਹੈ ਇਹਨਾਂ ਦਾ ਆ ਪ੍ਰਧਾਨ ਹੈ ਪਿੰਡ ਦਾ ਇਹਨਾਂ ਦਾ ਆ ਬੁਲਾਰਾ ਹੈ ਪਿੰਡ ਦਾ ਆ ਮੀਤ ਪ੍ਰਧਾਨ ਹੈ ਉਹਨਾਂ ਕੋਲ ਜਾਣ ਤੇ ਆਪਣੇ ਕੰਮ ਕਰਵਾਉਂਦੇ ਕਰਨ ਜੀ ਇੱਕ ਯੁੱਧ ਨਸ਼ਿਆ ਬਰੂ ਤੋਂ ਸਰਕਾਰ ਚਲਾ ਰਹੀ ਹੈ ਕਹਿੰਦੇ ਨਸ਼ੇ ਨੂੰ ਬਹੁਤ ਠੱਲ ਪਾ ਲਿਆ ਤੁਸੀਂ ਸਰਪੰਚ ਯੂਨੀਅਨ ਬਣਾ ਰਹੇ ਹੋ ਯੂਨੀਅਨ ਦੇ ਵਿੱਚ ਕਾਫੀ ਸਰਪੰਚ ਨੇ ਮਾਹੌਲ ਕੀ ਹੈ ਪਿੰਡਾਂ ਦਾ ਕਿ ਸਰਕਾਰ ਤੋਂ ਖੁਸ਼ ਨਹੀਂ ਲੋਗੇ ਨਸ਼ਾ ਯੁੱਧ ਜਿਹੜਾ ਚੱਲ ਰਿਹਾ ਹੈਗਾ ਉਹ ਖਤਮ ਹੋ ਚੁੱਕਾ ਦੇਖੋ ਜੀ ਮੈਂ ਇੱਕ ਗਾਜੇਵਾਸ ਪਿੰਡ ਦਾ ਮਾਮਲਾ ਦੱਸਦਾ ਉੱਥੇ ਕਿਸੇ ਸੱਜਣ ਮਿੱਤਰ ਦੇ ਉਹਨੂੰ ਰਾਤ ਨੂੰ ਬਲੈਗ ਹੈਟਾ ਨੇ ਤੇ ਉਹਨੂੰ ਥਾਣੇ ਬੁਲਾ ਕੇ ਉੱਥੇ ਬਿਠਾ ਲਿਆ ਗਿਆ। ਹੁਣ ਉਹਦੇ ਘਰ ਦੇ ਕਹਿੰਦੇ ਨੇ ਵੀ ਇਹ ਤਾਂ ਜੀ ਵਿਚਾਰਾ ਕਦੀ ਕਦੀ ਖਾਂਦਾ ਸੀਗਾ ਤੇ ਹੁਣ ਉਹ ਵੀ ਨਹੀਂ ਖਾਂਦਾ ਹੈਗਾ। ਫਿਰ ਉਹ ਤੇ ਪਰਚਾ ਦਰਜ ਕਰਤਾ ਹੁਣ ਮਹੀਨਾ ਹੋ ਗਿਆ ਉਹਦੀ ਜ਼ਮਾਨਤ ਨਹੀਂ ਹੋਈ। ਤਾਂ ਆਟੇ ਨਾਲ ਕੁੰਨ ਵੀ ਪਿਸਦਾ। ਆਪਣੀ ਇਹ ਸਰਕਾਰ ਬਹੁਤ ਜ਼ਿਆਦਾ ਸਹੀ ਕਹ ਲਓ ਜਾਂ ਐਡਮਿਨਿਸਟ੍ਰੇਟਿਵ ਵੇਜ ਕਹ ਲਓ ਜਾਂ ਕਰੈਕਟ ਵੇਜ ਕਹ ਲਓ ਕੰਮ ਨਹੀਂ ਕਰਦੀ ਗਲਤੀਆਂ ਕਰਦੇ ਰਹਿੰਦੇ ਨੇ। ਹੂੰ ਆਟੇ ਨਾਲੇ ਕੋਣ ਵੀ ਪੀਸ ਦਿੰਦੇ ਨੇ ਜੇ 10 ਬੰਦੇ ਫੜਦੇ ਨੇ ਤਾਂ ਉਹ ਚੋਂ ਦੋ ਚਾਰ ਵਿਚਾਰੇ ਉਹੋ ਜਿਹੇ ਵੀ ਫੜੇ ਜਾਂਦੇ ਨੇ ਜਿਹਦਾ ਮੈਂ ਤੁਹਾਨੂੰ ਨਾਮ ਲੈ ਰਿਆ ਰਣਜੀਤ ਸਿੰਘ ਹੋਣਾ ਨਾਂ ਹੈ ਗਾਜੇਵਾਸ ਇਹੋ ਜਿਹੇ ਬੰਦੇ ਵੀ ਬਹੁਤ ਹਨ ਜਿਹੜੇ ਇਹਨਾਂ ਨੇ ਫੜਲੇ ਪਰ ਠਲ ਠਲ ਪਈਏ ਬਿਲਕੁਲ ਠਲ ਪਈਏ ਜੀ ਕਹਿ ਸਕਦੇ ਐ ਠਲ ਪਈਏ ਦਬਾਅ 'ਤੇ ਹੈ ਲੋਕਾਂ 'ਤੇ ਪ੍ਰੈਸ਼ਰ ਆਇਆ ਤੇ ਘਟਿਆ ਤਾਂ ਹੈ ਗਈ ਇਹ ਠੀਕ ਹੈ ਠੀਕ ਥੈਂਕ ਯੂ ਥੈਂਕ ਯੂ ਮਿਰ ਵਨ